ਮੰਮੀ, ਮੇਰੀ ਗੱਲ ਸੁਣੋ, ਦੀਵਾਲੀ ਟੱਪ ਗਈ ਤੇ ਮਾਮੇ ਹੋਰੇ ਆਏ ਨਹੀਂ, ਨਾ ਕੋਈ ਮਿਠਾਈ ਦਾ ਡੱਬਾ, ਨਾ ਕੋਈ ਹਾਲ, ਨਾ ਕੋਈ ਸੁੱਖ, ਨਾ ਕੋਈ ਫੋਨ, ਨਾ ਫੋਨ। ਕੀ ਗੱਲ, ਆਏ ਨਹੀਂ? ਸਾਰਿਆਂ ਦੇ ਆਏ ਖੜੇ, ਸਾਰਿਆਂ ਦੇ ਘਰੇ ਮਿਠਾਈ ਦੇ ਡੱਬੇ ਆ, ਸਭ ਕੁਝ ਦਿੱਤਾ।
ਕੋਈ ਨਹੀਂ ਪੁੱਤ, ਉਹਨਾਂ ਦੇ ਕੋਈ ਮਜਬੂਰੀ ਵੀ ਤਾਂ ਹੋ ਸਕਦੀ ਹੈ ਆ।
ਐਡੀ ਕਿੱਡੀ ਕੁ ਮਜਬੂਰੀ ਹੈ? ਕੋਈ ਫੋਨ ਹੀ ਕਰ ਲੈਂਦੇ, ਕੋਈ ਡੱਬਾ ਹੀ ਦੇ ਦਿੰਦੇ, ਇੱਕ ਜਣਾ ਹੀ ਆ ਜਾਂਦਾ।
ਉਹਨਾਂ ਨੂੰ ਪਤਾ ਨਹੀਂ ਵੀ ਦੀਵਾਲੀ ਤੋਂ ਦੂਜੇ ਦਿਨ ਜਾਈਦਾ ਹੁੰਦਾ ਹੈ।
ਪੁੱਤ, ਅੱਗੇ ਵੀ ਤਾਂ ਤੇਰੇ ਮਾਮੇ ਹੋਣੇ ਆਂਦੇ ਸੀ, ਜੇ ਐਤਕੀ ਵਾਰ ਨਹੀਂ ਆਏ ਤਾਂ ਤੁਸੀਂ ਤਾਂ ਮੇਰੇ ਸਿਰ ਤੇ ਚੜ ਗਏ।
ਪਰ ਸਾਡਾ ਹੱਕ ਹੈ ਨਾ।
ਪੁੱਤ, ਹੱਕ ਤੁਹਾਡਾ ਹੈਗਾ ਹੈ। ਪਹਿਲਾਂ ਮੈਨੂੰ ਐਂ ਦੱਸ, ਤੁਸੀਂ ਏਡੇ ਵੱਡੇ ਹੋ ਗਏ, ਤੁਹਾਡਾ ਮਾਮਾ ਕਦੇ ਤੁਹਾਡੇ ਕੋਲੇ ਨਹੀਂ ਆਇਆ ਮਿਠਾਈ ਲੈ ਕੇ?
ਉਹ ਤਾਂ ਠੀਕ ਹੈ ਆਇਆ, ਪਰ ਇਸ ਵਾਰ ਤਾਂ ਨਹੀਂ ਨਾ ਆਇਆ, ਸਾਰਿਆਂ ਦੇ ਆਏ ਹੈ।
ਪੁੱਤ, ਆਏ ਐ। ਤੁਸੀਂ ਐਂ ਕਰੋ, ਜੇ ਤੁਸੀਂ ਬਾਜ਼ਾਰੋਂ ਕੁਝ ਖਾ ਕੇ ਆਣਾ ਨਾ ਤਾਂ ਮੇਰੇ ਕੋਲ ਪੈਸੇ ਐ, ਤੁਸੀਂ ਨਾ ਦੋਨੇ ਭਰਾ ਜਾ ਕੇ ਖਾ ਆਓ ਤੇ।
10 ਰੁਪਈਏ, 10 ਰੁਪਈਏ ਨਾਲ ਐਡਾ ਕੁ ਜਵਾਕ ਨਹੀਂ ਫਿਰਦਾ ਹੈਗਾ। ਅੱਜ ਕੱਲ੍ਹ 10 ਰੁਪਏ ਘੱਟੋ ਘੱਟ 500 ਦਾ ਪੱਤਾ ਦਿਓ, 10 ਰੁਪਏ ਅਸੀਂ ਨਹੀਂ ਲੈਂਦੇ।
ਪੁੱਤ, ਲక్ష్ਮੀ ਨੂੰ ਐਵੇਂ ਨਹੀਂ ਕਰੀਦਾ ਹੁੰਦਾ, ਮੇਰੇ ਕੋਲ ਜਿੰਨੇ ਮੈਂ ਤੈਨੂੰ ਉਨੇ ਹੀ ਦੇਣੇ ਆ।
ਐ ਹੈ 10 ਰੁਪਏ ਆ ਕੋਲ ਰੱਖੋ, 10 ਰੁਪਈਏ, 5-500 ਚ ਦੀਵਾਲੀ ਦੇਖੀ ਜਾਂਦੀ ਹੈ। ਕੋਈ ਨਹੀਂ, ਅਸੀਂ ਦਿਹਾੜੀ ਕਰਕੇ ਨਾ ਤੇ ਆਪ ਦੀ ਕਮਾ ਕੇ ਤੇ ਖਾ ਲਾਂਗੇ। ਦੇਖ ਲਿਆ ਸੋਨੂੰ ਤੇ ਦੇਖ ਲਿਆ ਤੁਹਾਡੇ ਭਰਾਵਾਂ ਨੂੰ, ਮਾਮੇ ਹੋਰੇ ਵੀ ਇਹੋ ਜਿਹੀ ਹੈ। ਆ ਜਾ ਚੱਲੇ,
ਔਰ ਮਾਮੇ ਹੋਰਾਂ ਨੂੰ ਕਹਿ ਦੀ ਮੁੜ ਕੇ ਨਾ ਆਵੇ ਘਰੇ।
ਆ ਜਾ ਚੱਲੀਏ, ਆ ਜਾ ਯਾਰ, ਦਿਹਾੜੀ ਕਰਕੇ ਖਾ ਲਾਂਗੇ, ਚੱਲ ਆ ਜਾ।
ਦੇਖ ਕਿੰਨਾ ਕੁਝ ਬੋਲ ਗਏ, ਕੱਲ ਦੇ ਜਵਾਕ ਐ। ਇਹਨਾਂ ਦਾ ਪਿਓ ਹੁੰਦਾ ਸੀ, ਕਦੀ ਨਹੀਂ ਕਿਹਾ ਤੇਰੇ ਭਰਾ ਆਏ ਕਿ ਨਹੀਂ ਆਏ। ਇਹ ਜਵਾਨ ਕਾਹਦੇ ਹੋ ਗਏ, ਕਹਿੰਦੇ ਮਾਮੇ ਨਹੀਂ ਆਏ। ਹੇ ਰੱਬਾ, ਮੇਰੇ ਪੇਕਿਆਂ ਤੇ ਮਿਹਰ ਭਰਿਆ ਹੱਥ ਰੱਖੀ ਤਾਂ ਕਿ ਮੇਰੇ ਕੋਲੇ ਆ ਜਾਣ, ਤਾਂ ਕਿ ਮੈਨੂੰ ਜਵਾਕਾਂ ਦੀ ਸੁਣਨੀ ਨਾ ਪਵੇ।
ਕੰਮੋ ਮਾਸੀ ਘਰੇ ਹੈ ਕੇ? ਕਿਵੇਂ ਮਾਸੀ? ਸਤਿ ਸ੍ਰੀ ਅਕਾਲ।
ਠੀਕ ਆ ਪੁੱਤ, ਸਤਿ ਸ੍ਰੀ ਅਕਾਲ ਪੁੱਤ।
ਠੀਕ ਹੈ ਕਿ? ਹੋਰ ਮਾਸੀ ਠੀਕ ਹੈ?
ਹਾਂ, ਠੀਕ ਆ ਪੁੱਤ।
ਆ ਲੈ ਮਾਸੀ ਕਾਰਡ, ਮੇਰਾ ਵਿਆਹ ਹੈ।
ਲੈ ਪੁੱਤ, ਵਧਾਈਆਂ ਹੋਣ ਤੈਨੂੰ ਬਾਹਲੀਆਂ ਬਾਹਲੀਆਂ।
ਔਰ ਤੁਹਾਨੂੰ ਵੀ ਬਹੁਤ ਬਹੁਤ ਵਧਾਈ ਹੋਣ। ਠੀਕ ਹੈ।
ਪੁੱਤ, ਬਹਿ ਜਾ, ਮੈਂ ਤੇਰੇ ਵਾਸਤੇ ਚਾਹ ਬਣਾਉਣੀ ਆ।
ਨਹੀਂ ਨਹੀਂ ਮਾਸੀ, ਚਾਹ ਨਹੀਂ ਪੀਂਦਾ ਮੈਂ।
ਹੋਰ ਪੁੱਤ?
ਤੂੰ ਬਸ ਵਿਆਹ 'ਚ ਹੀ ਆ ਜਾਓ ਤੁਸੀਂ, ਠੀਕ ਹੈ?
ਹਾਂ ਪੁੱਤ, ਮੈਂ ਵਿਆਹ ਤਾਂ ਆ ਜਾਊਂਗੀ।
ਹਾਂ, ਜ਼ਰੂਰ ਆਉਣਾ ਮਾਸੀ ਤੁਸੀਂ, ਠੀਕ ਹੈ? ਤੇ ਮੇਰੇ ਕੋਲ ਟਾਈਮ ਹੈ ਨਹੀਂ, ਮੈਂ ਜਾਈ ਆਉਣਾ ਫਿਰ, ਠੀਕ ਹੈ?
ਹਾਂ ਪੁੱਤ, ਮੈਨੂੰ ਪੁੱਤ ਥੋੜ੍ਹੀ ਜਿਹੀ ਪੀ ਲੈਂਦਾ।
ਨਹੀਂ ਨਹੀਂ ਮਾਸੀ, ਕੋਈ ਗੱਲ ਨਹੀਂ। ਠੀਕ ਹੈ ਮਾਸੀ, ਹੈਂ, ਵਿਆਹ 'ਚ ਜ਼ਰੂਰ ਆਉਣਾ ਤੁਸੀਂ ਸਾਰਿਆਂ ਨੇ।
ਠੀਕ ਹੈ। ਹਾਂ, ਜ਼ਰੂਰ ਆਉਂਗੀ ਪੁੱਤ।
ਠੀਕ ਹੈ ਮਾਸੀ।
ਬੇਬੇ, ਕੌਣ ਆਇਆ ਸੀਗਾ? ਤੇ ਆ ਕਾਰਡ
ਆ ਕੀ ਹੈ ਮੰਮੀ?
ਪੁੱਤ
ਕੋਈ ਆ ਤਾਂ ਕਾਰਡ ਹੈ ਵਿਆਹ ਦਾ ਕਿਸੇ ਦਾ।
ਗੋਪੀ ਆਇਆ ਸੀ, ਗੋਪੀ ਦੇ ਵਿਆਹ ਦਾ ਕਾਰਡ ਹੈ।
ਲੈ ਕਰ ਲਾ, ਅਗਲੇ ਦੇ ਵਿਆਹ ਦਾ ਕਾਰਡ ਆ ਗਿਆ ਤਾਂ ਆਪਣਾ ਜੇ ਰਿਸ਼ਤਾ ਹੀ ਨਹੀਂ ਹੋਇਆ।
ਦੇਖ ਦੇਖ,
ਕੋਈ ਨਹੀਂ ਪੁੱਤ, ਤੁਹਾਡਾ ਵੀ ਹੋ ਜਾਊਗਾ।
ਹੋ ਗਿਆ। ਆ ਲੈ, ਅਗਲੇ ਦੇ ਵਿਆਹ ਦਾ ਕਾਰਡ ਹੈ, ਅਗਲਾ ਤਾਂ ਵਿਆਹ ਜਾਊਗਾ ਤੇ ਅਸੀਂ ਤਾਂ ਉਵੇਂ ਦੇ ਉਵੇਂ ਰਹਿ ਗਏ। ਕੁਛ ਨਹੀਂ ਕਰਨ ਜੋਗਰੇ ਤੁਸੀਂ, ਕੁਛ ਵੀ।
2 ਸਾਲ ਬਾਅਦ ਚ ਜਵਾਕ ਵੀ ਹੋ ਜਾਊਗਾ ਉਹਦੇ। ਹਾਂ
ਤਾਂ ਪੁੱਤ ਤੁਸੀਂ ਐਵੇਂ ਨਾ ਕਰੋ ਦੋਨੇ ਜਾਣੇ, ਤੁਸੀਂ ਨਾ ਮੇਰੇ ਨਾਲ ਗੱਲ ਗੱਲ ਤੇ ਗੱਲ ਨਾ ਪਿਆ ਕਰੋ।
ਕੁਛ ਨਹੀਂ ਕਰਨ ਜੋਗਰੇ। ਗੱਲ ਵਾਲੀ ਗੱਲ ਹੀ ਤੁਸੀਂ ਇਹੋ ਜਿਹੀ ਕਰਦੇ ਹੋ, ਤੁਸੀਂ ਕਿਤੇ ਆਉਣਾ ਨਹੀਂ, ਜਾਣਾ ਨਹੀਂ, ਕਿਸੇ ਨੂੰ ਕਿਹਾ ਨਹੀਂ, ਕਹੋਗੇ ਤਾਂ ਫੇਰ ਹੀ ਹੋਊਗਾ।
ਨਾ ਉਹ ਮਾਮੇ ਹੋਰੇ ਕੋਈ ਉੱਤਾ ਕਰਦੇ ਆ, ਉਹਨਾਂ ਨੂੰ ਪਤਾ ਨਹੀਂ ਭਾਣਜੇ ਜਵਾਨ ਹੋ ਗਏ, ਕੋਈ ਰਿਸ਼ਤਾ ਦੇਖ ਲੈਣਾ ਉਹਨਾਂ ਵਾਸਤੇ। ਹੈ
ਪੁੱਤ ਮੈਂ ਜਾ
ਬਸ ਛੁੱਟੀ ਹੈ, ਛੁੱਟੀ ਹੈ।
ਹੈ ਨਾ ਭਰਾਵਾ, ਕੋਈ ਨਾ ਰਿਸ਼ਤੇਦਾਰ ਹੈ, ਕੋਈ ਨਾ ਕਿਸੇ ਦਾ ਕੋਈ ਹੈ।
ਨਾ ਨਾ, ਛੁੱਟੀ ਹੈ, ਠੀਕ ਹੈ ਜੀ।
ਪੁੱਤ ਮੈਂ ਜਾਊਂਗੀ, ਮੈਂ ਨਾ ਕੋਈ ਲਿਆ ਕੇ ਦਊਂਗੀ ਤੁਹਾਨੂੰ ਵੀ ਕੋਈ।
ਮੈਂ
ਆਪਣੇ ਦੇਖ, ਆਪਣੇ ਕੋਈ ਕਮੀ ਤਾਂ ਹੈ ਨਹੀਂ, ਕੋਈ ਖਾਣ ਦੀ ਕਮੀ ਨਹੀਂ, ਕੋਈ ਪੀਣ ਦੀ ਕਮੀ ਨਹੀਂ।
ਕਮੀ ਸਾਰੀ ਪਈ ਹੈ, ਆਹ ਪੂਰੀ ਨਹੀਂ ਹੁੰਦੀ।
ਪੁੱਤ
ਆ ਸਾਡੇ ਨਾਂ ਦਾ ਕਦੇ ਕਾਰਡ ਕਦੋਂ ਛਪੂਗਾ ਮਾਂ?
ਛੇਤੀ ਛਪੂਗਾ ਪੁੱਤ, ਤੁਸੀਂ ਮੈਨੂੰ ਐਵੇਂ ਨਾ ਤੰਗ ਨਾ ਕਰਿਆ ਕਰੋ ਪੁੱਤ, ਮੈਂ ਤਾਂ ਅੱਗੇ ਬਹੁਤ ਦੁਖੀ ਹਾਂ, ਮੈਨੂੰ ਤਾਂ ਰੱਬ ਨੇ ਅੱਗੇ ਬਥੇਰੇ ਦੁੱਖ ਦੇ ਰੱਖੇ ਆ।
ਹੈ ਜਦ
ਕੁਛ ਨਹੀਂ
ਐਵੇਂ ਕਦੋਂ ਲਿਖਿਆ ਜਾਊਗਾ ਗੌਰਵ ਬੈਂਡਸ ਕਾਜਲ, ਕਦੋਂ ਲਿਖਿਆ ਜਾਊਗਾ ਮਾਂ?
ਆਇਆ ਯਾਰ, ਨਹੀਂ ਦੇਖੀ ਜਾਊਗੀ ਜਦੋਂ ਲਿਖਿਆ ਜਾਊਗਾ।
ਹੈ
ਦੇ ਦੇ ਕਾਰਡ ਆ ਲੈ, ਤੁਸੀਂ ਜਾ ਆਇਓ।
ਆ ਜਾ ਯਾਰ।
ਆ ਜਾ,
ਪੁੱਤ ਜੀ ਅਗਲੇ ਕਾਰਡ ਦੇ ਕੇ ਗਏ ਆ, ਵਿਆਹ ਤੇ ਤਾਂ ਜਾਣਾ ਪਊਗਾ ਹੀ।
ਕੋਈ ਨਹੀਂ, ਜਾ ਆਇਓ ਤੁਸੀਂ, ਜਾ ਆਇਓ। ਚੱਲ ਚੱਲੀਏ।
ਕੀ ਕਰਾਂ, ਘਰੇ ਕੋਈ ਵੀ ਗੱਲ ਹੁੰਦੀ ਹੈ ਜਾਂ ਘਰੇ ਕੋਈ ਚੀਜ਼ ਦੇ ਜਾਂਦਾ, ਇਹ ਤਾਂ ਮੇਰੇ ਨਾਲ ਸੌਕਣਾ ਵਾਂਗੂ ਜ਼ਿਆਦਾ ਮਿਹਣੇ ਮਾਰਦੇ ਮੈਨੂੰ, ਮੈਂ ਕੀ ਕਰਾਂ? ਇਹ ਤਾਂ ਔਲਾਦ ਕੀ ਹੋ ਗਈ ਮੇਰੀ। ਲੈ ਕੋਈ ਕਾਰਡ ਕੋਈ ਮੈਂ ਧੱਕੇ ਨਾਲ ਤਾਂ ਨਹੀਂ ਕਿਹਾ ਸਾਡੇ ਦੇ ਕੇ ਜਾਓ, ਉਹ ਆਪ ਦੇ ਕੇ ਗਏ ਹੈ। ਹੇ ਰੱਬਾ, ਮੇਰੇ ਪੁੱਤਾਂ ਦਾ ਵੀ ਘਰ ਵਸ ਜੇ, ਮੈਨੂੰ ਮਿਹਣੇ ਤਾਂ ਨਾ ਵੱਜਣ। ਆਹ ਤਾਂ ਕੱਦੂ ਵੀ ਛੋਟੇ ਛੋਟੇ ਐ, ਇਹ ਤਾਂ ਕੋੜੇ ਹੋਣਗੇ।
ਹਾਂ ਹਾਂ, ਕਰਾਨਾ ਮਾਸੀ ਗੱਲ। ਲੈ ਮਾਸੀ ਦੀ ਗੱਲ ਨਹੀਂ
ਮੇਰੀ ਭੈਣ ਦਾ ਫੋਨ ਆਇਆ।
ਹੋਰ ਇੱਥੇ ਹੀ ਕਰ ਲਾ, ਹੁਣ ਕਿੱਥੇ ਜਾਏਂਗੀ?
ਹੈਲੋ, ਹਾਂ ਭੈਣੇ,
ਉਹ ਮਾਸੀ ਦੇ ਚੱਕਰਾਂ ਚ ਆ ਨਾ ਬੈਲ ਨਾ ਵੱਧਦੀ ਆ। ਦੇਖ ਲੈ ਕੱਦੂ ਕਿੱਦਾਂ ਲੱਗਿਆ ਪਿਆ। ਅੱਗੇ ਆ ਜਾ, ਅੱਗੇ ਆ ਜਾ।
ਤੇ ਹਾਂ ਦੂਜ ਵਾਰ ਤਾਂ ਕੋਈ ਗੱਲ ਨਹੀਂ, ਚੱਲ ਜੂਗੀ।
ਹੈ ਦੂਜੀ ਵਾਰ ਉਹ ਤੀਜ ਵਾਰ ਚ ਉਹ ਤੂੰ ਚੁੱਪ ਰਹਿ, ਤੇਰੇ ਨਾਲ ਵੱਡਾ ਮੈਂ।
ਤੀਜ ਵਾਰ ਚੱਲੂ, ਤੀਜ ਵਾਰ।
ਕੋਈ ਨਹੀਂ, ਕੋਈ ਦੂਜੀ ਵਾਰ ਤੀਜ ਵਾਰ ਲਿਆਓ, ਛੇਤੀ ਲਿਆਓ।
ਆ ਤੂੰ ਰਹਿਣ ਦੇ, ਤੂੰ ਰਹਿਣ ਦੇ, ਤੂੰ ਰਹਿਣ ਦੇ, ਤੂੰ ਰਹਿਣ ਦੇ।
ਕੋਈ ਨਹੀਂ ਭੈਣੇ, ਤਾਂ ਸਹੀ ਹੋਣੀ ਚਾਹੀਦੀ ਹੈ। ਭੈਣੇ ਤੂੰ ਫੋਨ ਕੱਟ ਇੱਕ ਵਾਰ।
ਮੈਂ ਮੰਮੀ ਮਾਂ ਮੇਰਾ ਕਰਾ, ਮੇਰਾ ਕਰਾ
ਗੱਲ ਸੁਣ ਲੈ ਮੇਰੀ ਪਹਿਲਾਂ ਯਾਰ, ਦੂਜੀ ਵਾਰ ਹੀ ਚੱਲੂਗੀ, ਤੀਜੀ ਵਾਰ ਲਿਆਓ ਬਸ।
ਮਾਂ, ਮੇਰਾ ਕਰਵਾ ਦੇ ਛੇਤੀ।
ਵੇ ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਤੁਸੀਂ ਲੜਦੇ ਕਿਹੜੀ ਗੱਲੋਂ ਪਏ ਹੋ?
ਆ ਕਹੀ ਜਾਂਦੇ ਵੀ ਦੂਜੀ ਵਾਰ ਹੈ ਬਹੂ ਤੇ ਚੱਲ ਜੂਗੀ, ਦੂਜੀ ਵਾਰ ਹੋ ਤੀਜੀ ਵਾਰ
ਚੱਲ
ਓਏ ਹੋਏ, ਮੇਰਾ ਤਾਂ ਦਿਮਾਗ ਹੀ ਖਰਾਬ ਹੋ ਗਿਆ।
ਹੋਵੇ।
ਉਹ ਕੁੜੀ ਦੀ ਗੱਲ ਨਹੀਂ ਕਰਦਾ, ਉਹ ਕਹਿੰਦੀ ਹੈ ਦੂਜੀ ਵਾਰ ਮੱਝ ਹੈ, ਮੈਂ ਤਾਂ ਮੱਝ ਦੀ ਗੱਲ ਕਰਦੀ ਸੀ।
ਹੋਰ ਤੂੰ ਕਰਾ ਲਾ, ਤੂੰ ਕਰਾ ਲਾ, ਕਰਾ ਲਾ, ਕਰਾ ਲਾ।
ਤੂੰ ਕਰਾ ਲਾ, ਤੂੰ ਕਰਾ ਲਾ।
ਲੈ ਤੇਰਾ ਫੋਨ ਲੈ ਜਾ, ਮੈਂ ਸਬਜ਼ੀ ਤਾਂ ਲੈ ਆਵਾਂ ਕੋਈ।
ਮਾਸੀ,
ਹਾਂ ਪੁੱਤ, ਇੱਧਰ ਆ ਜਾ।
ਇੱਧਰ ਬੈਠੀ ਕਿ ਮਾਸੀ ਤੂੰ?
ਹਾਂ ਪੁੱਤ, ਗਾਵਾਂ ਨੂੰ ਪੱਠੇ ਪਾ ਕੇ
ਮੈਂ ਉਧਰ ਭਾਲੀ ਜਾਣਾ ਤੈਨੂੰ। ਕਿਵੇਂ ਮਾਸੀ, ਠੀਕ ਹੈਗੇ?
ਪੁੱਤ ਮੈਂ। ਹਾਂ ਪੁੱਤ, ਠੀਕ ਆ।
ਮੈਂ ਲੱਗਿਆ ਤੂੰ ਡਾਊਨ ਜੀ ਲੱਗੀ ਮੈਨੂੰ ਤਾਂ।
ਨਹੀਂ ਪੁੱਤ, ਮੈਂ ਨਾ ਗਾਵਾਂ ਨੂੰ ਪੱਠੇ ਪਾਏ ਸੀ, ਪਾਣੀ ਪਿਆਇਆ ਸੀ ਤੇ ਇੱਥੇ ਬਹਿ ਗਈ, ਮੰਜਾ ਪਿਆ ਸੀਗਾ।
ਅੱਛਾ ਕਿ ਅੱਛਾ, ਆ ਲੈ ਮਾਸੀ ਮਿਠਾਈ ਦਾ ਡੱਬਾ, ਮੇਰੇ ਮੁੰਡਾ ਹੋਇਆ ਹੈ।
ਲੈ ਪੁੱਤ, ਤੂੰ ਤਾਂ ਨਾ ਮੈਨੂੰ ਆਏ ਵਾਰ ਵਧਾਈਆਂ ਦਾ ਹੀ ਸਮਾਚਾਰ ਲੈ ਕੇ ਆਉਣਾ।
ਹੋਰ ਮਾਸੀ, ਵਧੀਆ ਹੋ ਗਿਆ ਨਾ ਕੰਮ? ਠੀਕ ਹੈ।
ਹਾਂ ਪੁੱਤ।
ਤੇ ਮਾਸੀ ਉਹ ਗੌਰਵ ਤੇ ਬਸੰਤਾ, ਉਹਨਾਂ ਦਾ ਵੀ ਕੋਈ ਮਾੜਾ ਮੋਟਾ ਕੋਈ ਕਰ ਤੂੰ ਕੋਈ ਹਿੱਲਾ ਕੋਈ।
ਪੁੱਤ, ਹਿੱਲਾ ਕਰਨ ਨੂੰ ਤਾਂ ਮੇਰਾ ਵੀ ਬਥੇਰਾ ਜੀ ਕਰਦਾ ਹੈ। ਕੀ ਕਰਾਂ, ਕੋਈ ਆਵੇ ਫੇਰ ਹੀ ਹੈ। ਹੁਣ ਕਿਹਨੂੰ ਕਹਿ ਦਾਂ ਵੀ ਮੇਰੇ ਮੁੰਡੇ ਨਾਲ ਰਿਸ਼ਤਾ ਕਰ ਦੋ?
ਮਾਸੀ ਤੂੰ ਤਾਂ ਘਰੇ ਬੈਠੀ ਰਹਿੰਦੀ ਹੈ, ਜਾਂਦੀ ਤਾਂ ਹੈ ਨਹੀਂ ਕਿੱਧਰ, ਬਾਹਰ ਨਿਕਲਣਾ ਪੈਂਦਾ ਰਿਸ਼ਤਿਆਂ ਵਾਸਤੇ।
ਪੁੱਤ, ਤੇਰਾ ਮਾਸੜ ਦੁਨੀਆ ਤੋਂ ਗਿਆ ਤੇ ਮੈਨੂੰ ਐਂ ਦੱਸ, ਮੈਂ ਘਰ ਦਾ ਕਰਾਂ ਕਿ ਬਾਹਰ ਫਿਰਾਂ? ਪੁੱਤ, ਮੈਂ ਬਹੁਤ ਔਖੀ ਆ, ਮੈਨੂੰ ਕੋਈ ਪੁੱਛ ਕੇ ਦੇਖੇ, ਮੇਰੇ ਅੰਦਰ ਵੜ ਕੇ ਵੇਖੇ ਪੁੱਤ ਕੋਈ।
ਉਹ ਤਾਂ ਗੱਲ ਤੇਰੀ ਸਹੀ ਹੈ ਮਾਸੀ।
ਪੁੱਤ, ਤੇਰੇ ਪਰਿਵਾਰ 'ਚ ਕੋਈ ਕੁੜੀ ਹੋਵੇ ਤਾਂ ਚੱਲ ਤੂੰ ਦੋਵਾਂ ਦਾ ਨਹੀਂ ਇੱਕ ਦਾ ਤਾਂ ਕਰਵਾ ਦੇ।
ਚੱਲ ਕੋਈ ਨਹੀਂ ਮਾਸੀ, ਮੈਂ ਕਰਾਂਗਾ ਕੋਈ, ਠੀਕ ਹੈ।
ਠੀਕ ਹੈ ਪੁੱਤ।
ਹਾਂ ਮੈਂ ਹੁਣ ਨਹੀਂ ਨਹੀਂ, ਚਾਹ ਨਹੀਂ ਪੀਂਦਾ ਮਾਸੀ ਮੈਂ, ਠੀਕ ਹੈ।
ਪੁੱਤ, ਚਾਹ ਬਣਾਵਾਂ ਤੇਰੇ
ਹੈਂ ਚੰਗਾ ਠੀਕ ਹੈ।
ਠੀਕ ਹੈ ਪੁੱਤ, ਠੀਕ ਹੈ। ਲੈ ਨੀ ਭਾਈ, ਗੋਪੀ ਦੀ ਤਾਂ ਰੱਬ ਨੇ ਸੁਣ ਲਈ, ਵਿਆਹ ਵੀ ਹੋ ਗਿਆ, ਪੁੱਤ ਵੀ ਹੋ ਗਿਆ। ਰੱਬਾ, ਮੇਰੇ ਪੁੱਤਾਂ ਦੀ ਵੀ ਛੇਤੀ ਛੇਤੀ ਸੁਣ ਲੈ। ਮੇਰੇ ਵੀ ਕੋਈ ਨੂੰਹ ਆ ਜੇ, ਮੇਰੇ ਵੀ ਪੁੱਤ ਆ ਜੇ, ਮੈਂ ਵੀ ਮੇਰੇ ਪੋਤੇ ਨੂੰ ਖਿਲਾਇਆ ਕਰਾਂ। ਲੈ ਮਿਠਾਈ ਤਾਂ ਰੱਖ ਕੇ ਆਵਾਂ ਫਰਿੱਜ 'ਚ। ਫਰਿੱਜ 'ਚ ਰੱਖਦਾ।
ਬੇਬੇ, ਮੈਂ ਪੱਠੇ ਪਾ ਦਾਂ ਪਸ਼ੂਆਂ ਨੂੰ, ਆਹ ਡੱਬਾ ਕੌਣ ਦੇ ਗਿਆ?
ਪੁੱਤ
ਆਹ ਕਾਹਦਾ ਡੱਬਾ ਹੈ?
ਪੁੱਤ, ਗੋਪੀ ਦੇ ਮੁੰਡਾ ਹੋਇਆ, ਮੁੰਡੇ ਦਾ ਡੱਬਾ ਦੇ ਕੇ ਗਿਆ।
ਗੋਪੀ ਦਾ ਮੁੰਡਾ ਵੀ ਹੋ ਗਿਆ।
ਉਹਨੇ ਤਾਂ ਜ਼ਖਮਾਂ ਤੇ ਨੂਣ ਛਿੜਕਤਾ, ਆ ਦੇ ਕੇ ਗਿਆ ਜ਼ਖਮਾਂ ਤੇ ਨੂਣ ਛਿੜਕਤਾ। ਲਾਲਾ ਨਾ ਜ਼ਖਮਾਂ ਤੇ ਲਾਲਾ।
ਪੁੱਤ, ਤੁਸੀਂ ਐਵੇਂ ਤਾਂ ਨਾ ਕਰੋ।
ਬਸ
ਅਗਲੇ ਦਾ ਵਿਆਹ ਸੀ, ਕਾਰਡ ਦੇ ਕੇ, ਮੁੰਡਾ ਹੋਇਆ ਤੇ ਡੱਬਾ ਦੇ ਕੇ, ਤੁਸੀਂ ਫਿਰ ਮੇਰੇ ਨਾਲ ਐਵੇਂ ਕਿਉਂ ਕਰਦੇ ਹੋ?
ਤੁਸੀਂ ਜੇ ਕੁਛ ਕਰੋਗੇ ਫੇਰ ਹੀ ਹੈ, ਤੁਸੀਂ ਕੁਛ ਕਰਦੇ ਹੀ ਨਹੀਂਗੇ। ਅਗਲੇ ਦਾ ਵਿਆਹ ਵੀ ਹੋ ਗਿਆ, ਉਹਦੇ ਮੁੰਡਾ ਵੀ ਹੋ ਗਿਆ, ਪਰਿਵਾਰ ਵੀ ਵੱਧ ਗਿਆ, ਉਹਦੇ ਤਾਂ ਰੌਣਕ ਮੇਲੇ ਆ, ਤੇ ਜਾਂਦੇ ਜਾਂਦੇ ਸਾਡੇ ਫੱਟ ਤੇ ਮਿਰਚਾਂ ਵੀ ਲਾ ਗਿਆ।
ਪੁੱਤ, ਮੇਰੀ ਗੱਲ ਸੁਣੋ, ਤੁਸੀਂ ਤਾਂ ਮੇਰੀ ਸੁਣਦੇ ਨਹੀਂ। ਮੈਂ ਬਾਹਰ ਜਾਵਾਂ ਤਾਂ ਮੈਂ ਵੀ ਤੁਹਾਡਾ ਕੋਈ ਹਿੱਲਾ ਵਸੀਲਾ ਕਰਾਂ।
ਸੋਨਾ ਦਾ ਗਲ ਘੁੱਟ ਦੇ ਸਾਡਾ।
ਕੋਈ ਹੀਲਾ ਵਸੀਲਾ ਨਹੀਂ,
ਪੁੱਤ, ਇੱਕ ਮਾਂ ਕਦੀ ਆਪਦੇ ਪੁੱਤ ਦਾ ਮਾੜਾ ਨਹੀਂ ਚਾਹੁੰਦੀ। ਮੈਂ ਕਿਵੇਂ ਤੁਹਾਡਾ ਗਲਾ ਘੋਟਦਾ? ਪੁੱਤ, ਤੁਸੀਂ ਘਰ ਦਾ ਕੰਮ ਕਰਿਆ ਕਰੋ, ਮੈਂ ਵੀ ਬਾਹਰ ਜਾਵਾਂ ਤੇ ਮੈਂ ਵੀ ਤੁਹਾਡੇ ਵਾਸਤੇ ਕੋਈ ਚੰਗਾ ਮਾੜਾ ਘਰ ਵੇਖ ਕੇ ਤੁਹਾਡਾ ਘਰ ਬੰਨ੍ਹਦਾ।
ਕੁਛ ਨਹੀਂ ਹੁੰਦਾਗਾ, ਤੁਸੀਂ ਖਾ ਲਓ, ਅਸੀਂ ਤਾਂ ਖਾਂਦੇ ਨਹੀਂਗੇ।
ਪੁੱਤ, ਇਹਦੇ 'ਚ ਤਾਂ ਗੋਪੀ ਦਾ ਤਾਂ ਕੋਈ ਦੋਸ਼ ਨਹੀਂਗਾ।
ਸੋਡਾ ਤਾਂ ਹੈ।
ਪੁੱਤ, ਤੁਸੀਂ ਮੇਰੀ ਗੱਲ ਸੁਣੋ, ਜੇ ਤੁਸੀਂ ਮੇਰੇ ਸਿਆਣੇ ਪੁੱਤ ਹੋ ਤਾਂ ਤੁਹਾਡਾ ਪਿਓ ਹੁੰਦਾ ਤਾਂ ਆਪੇ ਕੁਛ ਨਾ ਕੁਛ ਕਰਦਾ। ਹੁਣ ਮੈਨੂੰ ਐਂ ਦੱਸੋ, ਮੈਂ ਘਰ ਦਾ ਕਰਾਂ ਕਿ ਡੰਗਰਾਂ ਦਾ ਕਰਾਂ ਕਿ ਮੈਂ ਕੀ ਕੀ ਬਾਹਰ ਜਾਵਾਂ? ਤੁਸੀਂ ਮੇਰਾ ਕਹਿਣਾ ਮੰਨੋ, ਤੁਸੀਂ ਕੁਛ ਘਰ ਦਾ ਮੰਨਿਆ ਕੰਮ ਕਰਿਆ ਕਰੋ ਤੇ ਮੈਂ ਤੇਰੇ ਮਾਮੇ ਹੋਣਾਂ ਕੋਲ ਜਾ ਕੇ, ਤੇਰੀ ਮਾਸੀ ਹੋਣਾਂ ਕੋਲ ਜਾ ਕੇ ਤੁਹਾਡੇ ਵਾਸਤੇ ਕੋਈ ਧੀ ਧਿਆਣੀ ਵੇਖਾਂ ਤੁਹਾਡੇ ਵਾਸਤੇ।
ਯਾਰ ਗੱਲ ਤਾਂ ਮੰਮੀ ਦੀ ਸਹੀ ਹੈ। ਆਪਾਂ ਸਾਰਾ ਦਿਨ ਆਵਾਰਾ ਫਿਰਦੇ ਹਾਂ ਹਨਾ, ਸਾਰਾ ਦਿਨ ਗਲੀਆਂ 'ਚ ਇੱਧਰ ਜਾ ਵੜੇ ਉੱਧਰ ਜਾ ਵੜੇ, ਸਾਰਾ ਦਿਨ ਗੁੰਡਾਗਰਦੀ।
ਫਿਰ ਆਪਾਂ ਤਾਂ
ਇਹ ਵਿਚਾਰੀ ਘਰੇ ਇਕੱਲਾ ਕੰਮ ਕਰਦੀ ਹੈ ਪਸ਼ੂਆਂ ਦਾ, ਹਰੇ ਪੱਠੇ ਦਾ, ਆਉਂਦੇ ਨੂੰ ਚਾਹ ਰੋਟੀ ਵੀ ਦਿੰਦੀ ਹੈ। ਫਿਰ ਸਾਰਾ ਦਿਨ ਲੜੇ।
ਆਪਾਂ ਦਿਨੇ ਲੱਗਦੇ ਆਂ ਬਾਈ ਮਿਹਣੇ ਦੇਣ ਵਾਸਤੇ ਹਨਾ, ਕਦੇ ਮਾਮਿਆਂ ਤੇ ਮਿਹਣੇ ਦੇਤੇ, ਕਦੇ ਕਿਸੇ ਹਨਾ।
ਆਪਾਂ ਗਲਤ ਹੈ,
ਸਾਨੂੰ ਮਾਫ ਕਰ ਦੇ ਮਾਂ।
ਪੁੱਤ।
ਸਾਤੋਂ ਗਲਤੀ ਹੋ ਗਈ, ਸਾਨੂੰ ਮਾਫ ਕਰੋ।
ਕੋਈ ਨਹੀਂ ਪੁੱਤ, ਤੁਸੀਂ ਨਾ ਜੇ ਕਹਿੰਦੇ ਨਾ ਸ਼ਾਮ ਨੂੰ, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਪੁੱਤ, ਤੁਸੀਂ ਸੰਭਲ ਗਏ ਨਾ, ਤੁਹਾਡਾ ਵੇਖੀ ਪੁੱਤ ਦਿਨਾਂ ਦੇ ਵਿੱਚ।
ਹਾਂ, ਹੁਣ ਅਸੀਂ ਕੰਮ ਵੀ ਕਰਾਂਗੇ, ਬਾਹਰ ਅੰਦਰ ਵੀ ਕੰਮ ਕਰਾਂਗੇ, ਘਰ ਦਾ ਵੀ ਕਰਾਂਗੇ, ਸਾਰਾ ਕੰਮ ਤੁਹਾਡੇ ਨਾਲ ਪੂਰਾ ਅਸੀਂ ਸਾਰਾ ਲਾਇਆ ਕਰਾਂਗੇ।
ਤੇ ਅਸੀਂ ਨਾ ਤਾਂ ਕਦੇ ਮਾਮਿਆਂ ਨੂੰ ਮਿਹਣੇ ਦੇਣਾ। ਤੂੰ ਜਾ ਕੇ ਨਾ, ਤੂੰ ਐਂ ਕਰ, ਨਾਨਕੀ ਜਾ ਕੇ ਆ।
ਹਾਂ, ਨਾ ਤੁਹਾਨੂੰ ਮਿਹਣਾ ਦੇ
ਕੋਈ
ਨਾਲੇ ਮਿਲਿਆ। ਹੁਣ ਅਸੀਂ ਕੋਈ ਗੁੰਡਾਗਰਦੀ ਨਹੀਂ ਕਰਦੇ, ਕੰਮ ਕਰਾਂਗੇ ਤੇ ਅਸੀਂ ਸੁਧਰਾਂਗੇ। ਅਸੀਂ ਹੁਣ ਕੁਛ ਨਹੀਂ ਕਰਦੇ, ਵਧੀਆ ਬੰਦੇ ਬਣੇਗੇ।
ਬਸੰਤ ਬਾਈ, ਬੱਸ ਆਉਣ ਵਾਲੀ ਹੈ ਤੇ ਮਾਤਾ ਨੂੰ ਭੇਜਣਾ ਬਾਈ, ਕਿਰਾਇਆ ਦੇ ਦੀ ਚੰਗਾ।
ਕੋਈ ਨਹੀਂ, ਮੈਂ ਕਿਰਾਇਆ ਦੇ ਦੂੰ, ਮੈਂ ਛੱਡ ਆਊਂਗਾ ਮੋਟਰਸਾਈਕਲ ਤੇ, ਬੱਸ ਤੇ ਚੜ੍ਹਾ ਆਊਂਗਾ।
ਹਾਂ ਠੀਕ ਹੈ,
ਕੋਈ ਨਹੀਂ ਪੁੱਤ, ਮੈਨੂੰ ਤੁਹਾਡੇ ਤੋਂ ਆਹੀ ਆਸ ਸੀ। ਚੰਗਾ ਗੌਰਵ ਪੁੱਤ।
ਠੀਕ ਹੈ।
ਠੀਕ ਹੈ, ਤੁਸੀਂ ਜਾ ਆਓ।
ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ, ਕਿਵੇਂ ਹੋ? ਆਸ਼ਾ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਅਸੀਂ ਇੱਕ ਆ ਵੀਡੀਓ ਬਣਾਈ ਹੈ। ਆ ਮੇਰੇ ਪੁੱਤ ਸੀ, ਮੈਂ ਮਾਂ ਸੀ, ਇਹ ਮੇਰੇ ਨਾਲ ਥੋੜਾ ਜਿਹਾ ਗਲਤ ਸਲੂਕ ਕਰਦੇ ਆ। ਇਹ ਮਤਲਬ ਐਵੇਂ ਦਾ ਨਹੀਂ, ਮਤਲਬ ਸਾਡਾ ਵੀ ਗਲਤ ਬੋਲੋ, ਇਹ ਤਾਂ ਅਸੀਂ ਸਿੱਖਿਆ ਦਿੱਤੀ ਹੈ। ਆਖਿਰ 'ਚ ਮੇਰੇ ਬੱਚੇ ਮੈਨੂੰ ਸੁਧਰ ਕੇ ਦਿਖਾਇਆ ਤੇ ਮੈਂ ਮੇਰੇ ਬੱਚਿਆਂ ਦਾ ਰਿਸ਼ਤਾ ਵੀ ਕਰਾਉਂਗੀ। ਤਾਂ ਕਿਸੇ ਵੀ ਬੱਚੇ ਨੂੰ ਆਪਦੀ ਮਾਂ ਪਿਓ ਦੇ ਅੱਗੇ ਨਹੀਂ ਬੋਲਣਾ ਚਾਹੀਦਾ, ਤਾਂ ਆਪਣੀ ਮਾਂ ਦਾ ਸਾਥ ਦੇਣਾ ਚਾਹੀਦਾ ਹੈ। ਅਗਰ ਸਿਰ ਤੇ ਪਿਓ ਨਾ ਹੋਵੇ ਤਾਂ ਖਾਸ ਕਰ ਆਪਦੀ ਮਾਂ ਦਾ ਪੂਰੀ ਸਪੋਰਟ ਕਰੋ। ਮਾਵਾਂ ਕਦੀ ਕੁਮਾਵਾਂ ਨਹੀਂ ਹੁੰਦੀਆਂ, ਮਾਵਾਂ ਮਾਵਾਂ ਹੀ ਹੁੰਦੀਆਂ। ਤਾਂ ਦੋਸਤੋ, ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।